ਜਲੰਧਰ ਜਨ ਕਲਿਆਣ ਐਨਜੀਓ ਅਤੇ ਹਜਰਤ ਸ਼ਾਹ ਦੀਵਾਲੀ ਸਰਕਾਰ ਵੱਲੋਂ ਹਰ ਹਫਤੇ ਕੋਈ ਨਾ ਕੋਈ ਉਪਰਾਲਾ ਕੀਤਾ ਜਾਂਦਾ। ਇਸੇ ਤਰ੍ਹਾਂ ਦਾ ਹੀ ਉਪਰਾਲਾ ਇਸ ਹਫਤੇ ਵੀ ਉਹਨਾਂ ਵੱਲੋਂ ਕੀਤਾ ਗਿਆ, ਜਿਸ ਦੇ ਵਿੱਚ 100 ਪਰਿਵਾਰਾਂ ਨੂੰ ਰਾਸ਼ਨ ਦਿੱਤਾ ਗਿਆ, ਜਿਨ੍ਹਾਂ ਦੇ ਵਿੱਚ ਆਮ ਆਦਮੀ ਪਾਰਟੀ ਤੋਂ ਚੰਦਨ ਭਗਤ ਜੀ, ਵਾਰਡ ਨੰਬਰ 58 ਤੋਂ ਕੌਂਸਲਰ ਡਾਕਟਰ ਮਨੀਸ਼ ਜੀ, ਰਜੀਵ ਭਗਤ ਜੀ, ਸੰਦੀਪ ਕੁਮਾਰ ਜੀ, ਮੰਤਰੀ ਬਾਬਾ ਜੀ, ਸੇਖਵਾਂ ਵਰਮਾ ਜੀ, ਗੀਤਾ ਮੈਡਮ ਜੀ, ਸੰਦੀਪ ਕੌਰ ਜੀ, ਇਹਨਾਂ ਵੱਲੋਂ ਇਹ ਉਪਰਾਲਾ ਕੀਤਾ ਗਿਆ ਅਤੇ ਕਿਹਾ ਗਿਆ ਕਿ ਇਸ ਤਰ੍ਹਾਂ ਦੇ ਉਪਰਾਲੇ ਅੱਗੇ ਤੋਂ ਵੀ ਕੀਤੇ ਜਾਣਗੇ। ਜਲੰਧਰ ਜਨ ਕਲਿਆਣ ਐਨਜੀਓ ਅਤੇ ਹਜਰਤ ਸ਼ਾਹ ਦੀਵਾਲੀ ਸਰਕਾਰ ਵੱਲੋਂ ਹਰ ਹਫਤੇ ਕੋਈ ਨਾ ਕੋਈ ਉਪਰਾਲਾ ਕੀਤਾ ਜਾਂਦਾ ਹੈ। ਦੇਖੋ ਲਾਈਵ ਤਸਵੀਰਾਂ News Punjab ਤੇ ਪੱਤਰਕਾਰ ਲਵਪ੍ਰੀਤ ਸਿੰਘ ਦੀ ਖਾਸ ਰਿਪੋਰਟ ਜਲੰਧਰ ਸ਼ਹਿਰ ਤੋਂ।
ਸਾਰੀ ਦੁਨੀਆ ਛੱਡ ਦੇਗੀ, ਨਹੀਂ ਛੱਡਣਾ ਤੇਰਾ ਸਾਥ, ਨਹੀਂ ਛੱਡਣਾ ਤੇਰਾ ਸਾਥ, ਨਹੀਂ ਛੱਡਣਾ ਤੇਰਾ ਸਾਥ। ਭਾਵੇਂ ਚੀਕਾਂ ਦੇ ਲੈ, ਅਸੀਂ ਕਦੇ ਵੀ ਨਹੀਂ ਭੁੱਲ ਸਕਦੇ ਜੋ ਕੀਤੇ ਤੂੰ ਉਪਕਾਰ ਮਾਂ, ਜੋ ਕੀਤੇ ਤੂੰ ਉਪਕਾਰ ਮਾਂ, ਜੋ ਇਹ ਪਿਆਰ ਤੇਰਾ, ਤੇਰੇ ਦਰ ਤੋਂ ਸਦਕੇ ਜਾਵਾਂ, ਮਾਂ ਚਿੰਤਪੁਰਨੀ, ਤੇਰੇ ਦਰ ਤੋਂ ਸਦਕੇ ਜਾਵਾਂ। ਤੇਰੇ ਅਵਗੁਣ ਸਾਰੇ ਭੁੱਲ ਕੇ ਮਾਂ, ਹਰ ਗੱਲ ਤੂੰ ਮੇਰੀ ਮੰਨੀ, ਹਰ ਗੱਲ ਤੂੰ ਮੇਰੀ ਮੰਨੀ, ਹਰ ਗੱਲ ਮਾਂ ਚਿੰਤਪੁਰਨੀ। ਤੇਰੇ ਬੋਹੜ ਤੇ ਬੋਹੜਾਂ ਵਾਲੀ ਮੈਂ ਜਦ ਵੀ ਮੋਲੀ ਮੰਨੀ ਆ, ਮੈਂ ਬੁਲਾਵਾਂ ਮਾਂ ਚਿੰਤਪੁਰਨੀ, ਦੱਸ ਮਾਹੀਏ ਕਿਵੇਂ ਬੁਲਾਵਾਂ ਮਾਂ ਚਿੰਤਪੁਰਨੀ, ਲੱਖ ਲੱਖ ਸ਼ੁਕਰ ਮਨਾਵਾਂ ਮਾਂ।
ਸਰ, ਕੀ ਨਾਮ ਆਪਣਾ?
ਜੈ ਮਸਤਾਂ ਦੀ, ਜੈ ਗੁਰਦੇਵ ਜੀ। ਆਪਣਾ ਨਾਮ ਸੰਦੀਪ ਹੈਗਾ ਜੀ। ਆਪਾਂ ਜਨ ਕਲਿਆਣ ਐਨਜੀਓ ਦੇ ਵੱਲੋਂ ਜਿੱਦਾਂ ਉਪਰਾਲੇ ਪਹਿਲਾਂ ਕਰਦੇ ਆ ਰਹੇ ਹਾਂ, ਫਿਰ ਆਪਾਂ ਦੁਬਾਰਾ ਤੋਂ ਅੱਜ ਰਾਸ਼ਨ ਡਿਸਟ੍ਰੀਬਿਊਟ ਕੀਤਾ ਹੈਗਾ।
ਜੀ ਸਰ, ਜਿਹੜਾ ਅੱਜ ਰਾਸ਼ਨ ਵੰਡਿਆ ਗਿਆ, ਉਹਦੇ ਬਾਰੇ ਥੋੜ੍ਹਾ ਬਰੀਫ ਕਰ ਦਿਓ।
ਉਹਦੇ ਬਾਰੇ ਜੀ ਇੱਦਾਂ ਹੈਗਾ ਕਿ ਸਾਡੇ ਅੱਜ ਚੀਫ ਗੈਸਟ ਆਪਾਂ ਬੁਲਾਏ ਸੀਗੇ ਆਪਣਾ ਚੰਦਨ ਭਗਤ ਜੀ ਤੇ ਆਪਣਾ ਡਾਕਟਰ ਮਨੀਸ਼ ਜੀ ਕਾਉਂਸਲਰ। ਤੇ ਇੱਦਾਂ ਹੀ ਆ ਕੇ ਹਰ ਵਾਰ ਆਪਾਂ ਕੋਈ ਨਾ ਕੋਈ ਚੀਫ ਗੈਸਟ ਬੁਲਾਈਦਾ ਹੈ, ਉਹ ਸਾਡੀ ਸਪੋਰਟ ਕਰਦੇ ਆ, ਸਾਨੂੰ ਆ ਕੇ ਹੌਸਲਾ ਅਫਜ਼ਾਈ ਕਰਦੇ ਆ, ਇੰਨੀ ਹਿੰਮਤ ਹੀ ਬਹੁਤ ਹੁੰਦੀ ਹੈ ਬੰਦੇ ਨੂੰ।
ਜੀ, ਕਿੰਨੇ ਪਰਿਵਾਰਾਂ ਨੂੰ ਰਾਸ਼ਨ ਵੰਡਿਆ ਗਿਆ ਸਰ?
ਅੱਜ ਜੀ ਤਕਰੀਬਨ ਆਪਾਂ 90 ਜਾਂ 100 ਫੈਮਿਲੀ ਸੀਗੀ ਜਿਨ੍ਹਾਂ ਨੂੰ ਆਪਾਂ ਰਾਸ਼ਨ ਡਿਸਟ੍ਰੀਬਿਊਟ ਕੀਤਾ ਹੈ।
ਜੀ।
ਜਿਹੜਾ ਅੱਜ ਰਾਸ਼ਨ ਦਾ ਪ੍ਰੋਗਰਾਮ ਸੀ, ਉਹਦੇ ਬਾਰੇ ਜਾਣਕਾਰੀ ਦਿਓ।
ਜੈ ਮਸਤਾਂ ਦੀ। ਅੱਜ ਆਪਾਂ ਜਨ ਕਲਿਆਣ ਐਨਜੀਓ ਵੱਲੋਂ ਅੱਜ ਰਾਸ਼ਨ ਵਿਤਰਨ ਸਮਾਰੋਹ ਹੋਇਆ ਹੈ। ਉਹਨਾਂ ਨੇ ਸਾਨੂੰ ਇੱਧਰ ਆਉਣ ਦਾ ਮੌਕਾ ਦਿੱਤਾ ਹੈ। ਸਾਰਿਆਂ ਦਾ ਪਹਿਲੇ ਸੁਸਾਇਟੀ ਦਾ ਬਹੁਤ ਬਹੁਤ ਧੰਨਵਾਦ। ਇਹਨਾਂ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈ, ਜੋ ਕਿ ਹਰ ਹਫਤੇ ਰਾਸ਼ਨ ਵੰਡਦੇ ਨੇ। ਇੱਕ ਤੇ ਸਰਕਾਰੀ ਡਿਪੂਆਂ ਦੇ ਕਾਰਡ ਲੱਗੇ ਹੁੰਦੇ ਨੇ, ਕਿ ਇਹਨਾਂ ਨੇ ਆਪਣੇ ਕਾਰਡ ਲਾਏ ਪਏ ਪ੍ਰਾਈਵੇਟ ਸੰਸਥਾ ਵੱਲੋਂ, ਜੋ ਕਿ ਬਹੁਤ ਹੀ ਸ਼ਲਾਘਾਯੋਗ ਹੈਗਾ। ਬਾਕੀ ਸਮਾਜ ਦੇ ਵਿੱਚ ਇੱਦਾਂ ਦੇ ਕੰਮ ਬਾਕੀ ਸੁਸਾਇਟੀਆਂ ਨੂੰ ਵੀ ਅੱਗੇ ਆਉਣਾ ਚਾਹੀਦਾ ਹੈ। ਤੇ ਮੈਂ ਹੀ ਆਪਣੀ ਭੈਣਾਂ ਗੀਤਾ ਭੈਣ, ਸ਼ਿਖਾ ਵਰਮਾ ਭੈਣ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਹਰਜੀਤ ਭਗਤ ਜੀ ਦਾ, ਸੰਦੀਪ ਜੀ ਦਾ। ਤੇ ਸਭ ਨਾਲੋਂ ਉੱਪਰ ਸਾਡੀ ਸਰਕਾਰ, ਮੰਤਰੀ ਬਾਬਾ ਜੀ, ਉਹਨਾਂ ਦਾ ਆਸ਼ੀਰਵਾਦ ਸਦਕਾ ਹੀ ਸਾਰੇ ਉਪਰਾਲੇ ਹੋ ਰਹੇ ਨੇ। ਤੇ ਮੈਂ ਹੀ ਬੇਨਤੀ ਕਰਦਾ ਹਾਂ ਕਿ ਵੱਧ ਤੋਂ ਵੱਧ ਲੋਕੀ ਇਹਨਾਂ ਨਾਲ ਆ ਕੇ ਜੁੜਨ, ਤਾਂ ਕਿ ਇਹ ਹਰ ਗਲੀ ਮੁਹੱਲੇ ਦੇ ਵਿੱਚ ਇੱਦਾਂ ਦੇ ਕੰਮ ਕਰ ਸਕਣ। ਠੀਕ। ਜੈ ਮਾਤਾ।
ਹਾਂਜੀ ਮੈਡਮ, ਕੀ ਨਾਮ ਆਪਣਾ?
ਸ਼ਿਖਾ ਵਰਮਾ, ਜੈ ਸਾਈਂ ਜੀ।
ਮੈਡਮ, ਜਿਹੜਾ ਅੱਜ ਰਾਸ਼ਨ ਜਿਹੜਾ ਵੰਡਿਆ ਗਿਆ, ਉਹਦੇ ਬਾਰੇ ਦੱਸੋ।
ਜਨ ਕਲਿਆਣ ਐਨਜੀਓ ਵੱਲੋਂ ਰਾਸ਼ਨ ਵੰਡਿਆ ਗਿਆ ਜੀ।
ਜੀ।
100 ਬੰਦਿਆਂ ਨੂੰ ਰਾਸ਼ਨ ਵੰਡਿਆ ਗਿਆ ਹੈ। ਪਹਿਲੇ ਵੀ ਸਾਲ ਪਹਿਲਾਂ ਇੱਦਾਂ ਹੀ ਰਾਸ਼ਨ ਹਰ ਸੰਡੇ ਨੂੰ ਵੰਡਿਆ ਜਾਂਦਾ ਹੈ, ਪੌਦੇ ਲਗਾਏ ਜਾਂਦੇ ਹੈਗੇ ਆ ਤੇ ਇੱਦਾਂ ਹੀ ਰਾਸ਼ਨ ਵੰਡਿਆ ਜਾਏਗਾ, ਇੱਦਾਂ ਹੀ ਪੌਦੇ ਲਗਾਏ ਜਾਣਗੇ।
ਕਿੰਨੇ ਪਰਿਵਾਰਾਂ ਨੂੰ ਰਾਸ਼ਨ ਵੰਡਿਆ ਗਿਆ ਅੱਜ?
100 ਬੰਦਿਆਂ ਨੂੰ।
ਪ੍ਰੋਗਰਾਮ ਰੱਖਿਆ, ਉਹਦੇ ਬਾਰੇ ਦੱਸੋ।
ਜੈ ਮਸਤਾਂ ਦੀ। ਸਭ ਨਾਲੋਂ ਪਹਿਲਾਂ ਮੈਂ ਆਪਣੀ ਐਨਜੀਓ ਵੱਲੋਂ ਆਏ ਹੋਏ ਸਾਡੇ ਜੋ ਚੀਫ ਗੈਸਟ ਨੇ, ਉਹਨਾਂ ਦਾ ਧੰਨਵਾਦ ਕਰਦਾ, ਚੰਦਨ ਭਗਤ ਜੀ ਔਰ ਡਾਕਟਰ ਮਨੀਸ਼ ਜੀ ਔਰ ਸਮੁੱਚੇ ਜੋ ਵੀ ਅੱਜ ਚੀਫ ਗੈਸਟ ਆਏ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਔਰ ਅੱਜ ਜੋ ਰਾਸ਼ਨ ਵਿਤਰਨ ਦਾ ਕੰਮ ਕੀਤਾ ਗਿਆ ਹੈ, ਜਿੱਦਾਂ ਤੁਸੀਂ ਵੀ ਜਾਣਦੇ ਹੋ, ਹਰ ਐਤਵਾਰ ਨੂੰ ਅਸੀਂ ਕੋਈ ਨਾ ਕੋਈ ਉਪਰਾਲਾ ਕਰਦੇ ਹਾਂ। ਜਿੱਦਾਂ ਅਸੀਂ ਪੇੜ ਪੌਦੇ ਲਗਾਉਂਦੇ ਹਾਂ ਹਰ ਐਤਵਾਰ, ਇੱਦਾਂ ਹੀ ਰਾਸ਼ਨ ਦਾ ਕੰਮ ਵੀ ਅਸੀਂ ਸੰਡੇ ਤੇ ਸੰਡੇ ਅਸੀਂ ਰੱਖਿਆ ਹੋਇਆ ਹੈ ਤੇ ਲਗਾਤਾਰ ਇਹ ਕੰਮ ਸਾਡਾ ਐਨਜੀਓ ਵੱਲੋਂ ਜਾਰੀ ਰਹੇਗਾ।
ਭਗਤ ਜੀ, ਕਿੰਨੇ ਪਰਿਵਾਰਾਂ ਨੂੰ ਰਾਸ਼ਨ ਦਿੱਤਾ ਅੱਜ?
ਅੱਜ ਤਕਰੀਬਨ ਜੀ 100 ਕੁ ਪਰਿਵਾਰਾਂ ਨੂੰ ਆਪਾਂ ਰਾਸ਼ਨ ਵੰਡਿਆ ਹੈ।
ਇਸ ਤਰ੍ਹਾਂ ਦੇ ਉਪਰਾਲੇ ਅੱਗੋਂ ਵੀ ਕੀਤੇ ਜਾਣਗੇ?
ਜੀ, ਇਸ ਤਰ੍ਹਾਂ ਦੇ ਉਪਰਾਲੇ ਲਗਾਤਾਰ ਚੱਲ ਰਹੇ ਨੇ ਔਰ ਹਮੇਸ਼ਾ ਚੱਲਦੇ ਰਹਿਣਗੇ।
ਇਸ ਤੋਂ ਬਗੈਰ ਹੋਰ ਕਿਹੜੇ ਕਿਹੜੇ ਉਪਰਾਲੇ ਕਰਦੇ ਤੁਸੀਂ?
ਇਸ ਦੇ ਇਲਾਵਾ ਅਸੀਂ ਜਿੱਦਾਂ ਪੇੜ ਪੌਦੇ ਲਗਾਣੇ ਔਰ ਮੈਡੀਕਲ ਕੈਂਪ ਲਗਾਣੇ, ਬੱਚਿਆਂ ਨੂੰ ਕਾਪੀਆਂ ਕਿਤਾਬਾਂ ਵਗੈਰਾ ਦੇਣੀਆਂ ਔਰ ਕੋਈ ਵੀ ਐਸਾ ਕੋਈ ਉਪਰਾਲਾ ਜੋ ਗਰੀਬਾਂ ਵਾਸਤੇ ਕੀਤਾ ਜਾ ਸਕਦਾ ਹੈ ਔਰ ਆਮ ਜਨ ਵਾਸਤੇ ਕੀਤਾ ਜਾ ਸਕਦਾ ਹੈ, ਉਹ ਅਸੀਂ ਕਰਾਂਗੇ।
ਕੋਈ ਤੁਹਾਡੀ ਐਨਜੀਓ ਸਰ?
ਹਾਂ, ਸਾਡੀ ਐਨਜੀਓ ਹੈ ਜਨ ਕਲਿਆਣ ਐਨਜੀਓ, ਤੁਸੀਂ ਦੇਖ ਰਹੇ ਹੋ। ਆਪਣੇ ਇਹਦੇ ਥਰੂ ਅਸੀਂ ਸਾਰੇ ਕੰਮ ਕਰੀਦੇ ਹਾਂ।
ਠੀਕ ਹੈ, ਹੋਰ ਬਹੁਤ ਸਾਰੀਆਂ ਸੰਸਥਾਵਾਂ।
ਜੀ ਸਾਰਿਆਂ ਨੂੰ। ਅੱਜ ਸਾਡੇ ਬਾਬਾ ਜੀ ਮੰਤਰੀ ਜੀ ਦੇ ਦਰਬਾਰ ਦੇ ਵਿੱਚ ਜਨ ਕਲਿਆਣ ਐਨਜੀਓ ਵੱਲੋਂ ਜਿਹੜਾ ਰਾਸ਼ਨ ਵਿਸਤ੍ਰਿਤ ਕੀਤਾ ਗਿਆ ਆ। ਇਹ ਐਨਜੀਓ ਜਿਹੜੀ ਹੈਗੀ ਆ, ਤੁਸੀਂ ਸਾਰੇ ਜਾਣੋ ਕਿ ਬਹੁਤ ਹੀ ਐਕਟਿਵ ਜਿਹੜੀ ਐਨਜੀਓ ਹੈ। ਇਹ ਪਹਿਲਾਂ ਵੀ ਲੋਕ ਭਲਾਈ ਦੇ ਕੰਮਾਂ ਦੇ ਵਿੱਚ ਐਕਟਿਵ ਰਹਿੰਦੇ ਨੇ, ਜਿਹੜਾ ਨਾ ਰਾਸ਼ਨ ਵਿਤਰਨ ਦਾ ਕੰਮ ਸ਼ੁਰੂ ਕਰਾਇਆ, ਜੋ ਮੇਰੇ ਵੱਡੇ ਭਾਜੀ ਪਹਿਲੇ ਦੱਸਿਆ ਹੈ ਚੰਦਰ ਭਗਤ ਜੀ ਨੇ ਕਿ ਇੱਕ ਤੇ ਸਰਕਾਰ ਵੱਲੋਂ ਜਿਹੜੇ ਕਾਰਡ ਲੱਗੇ ਹੋਏ ਨੇ, ਨੀਲੇ ਕਾਰਡ ਲੱਗੇ ਹੋਏ ਨੇ, ਇੱਕ ਇਸ ਦਰਬਾਰ 'ਚੋਂ ਜਿਹੜੀ ਐਨਜੀਓ ਦੇ ਰਾਹੀਂ ਇਹ ਲੋਕਾਂ ਨੂੰ ਆਟਾ ਦਿੱਤਾ ਜਾ ਰਿਹਾ ਹੈ, ਰਾਸ਼ਨ ਦਿੱਤਾ ਜਾ ਰਿਹਾ ਹੈ। ਇਹ ਬਹੁਤ ਹੀ ਸ਼ਲਾਘਾਯੋਗ ਕੰਮ ਹੈ ਤੇ ਬਾਬਾ ਜੀ ਅੱਗੇ ਅਰਦਾਸ ਕਰਦੇ ਹਾਂ ਕਿ ਇੱਦਾਂ ਹੀ ਐਨਜੀਓ ਨੂੰ ਸਾਥ ਦਿੰਦੇ ਰਹਿਣ ਐਨਜੀਓ ਦਾ ਤੇ ਐਨਜੀਓ ਵੱਧਦੀ ਫੁੱਲਦੀ ਰਹੇ ਤੇ ਜਿੱਥੇ ਸਾਡੀ ਲੋੜ ਪਏਗੀ, ਅਸੀਂ ਵੀ ਐਨਜੀਓ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ।
ਸਾਰਿਆਂ ਦੀ ਸਹਿਮਤੀ ਨਾਲ ਔਰ ਸਾਰਿਆਂ ਦੇ ਬਾਬਾ ਜੀ ਦੀ ਦਇਆ ਦੇ ਨਾਲ ਇਹ ਰਾਸ਼ਨ ਵੰਡਿਆ ਜਾ ਰਿਹਾ ਹੈ ਤੇ ਮੈਂ ਆਪਣੇ ਵੱਲੋਂ ਇਹੀ ਕਰ ਸਕਦੀ ਹਾਂ ਕਿ ਜਿੰਨੇ ਕਿ ਪੇੜ ਪੌਦੇ ਲੱਗਣਗੇ, ਉਹ ਮੇਰੇ ਵੱਲੋਂ ਆਉਣਗੇ।